ਸਾਰੀ ਘਰੇ ਉਡੀਕਾਂ ਬੜੀ ਦੇਰ ਤੋਂ ਤੇਰੀ ਸੰਗਤ ਸਾਰੀ, ਮਾਇਆ ਦਾ ਸ਼ੇਰਾਂ ਵਾਲੇ ਕਰਕੇ ਸ਼ੇਰ ਸਵਾਰੀ।
ਹੱਥੇ ਕਟੋਰਾ ਤੇਲ ਦਾ ਜੀ ਬੁੱਕਾ ਪੀਰ ਮੈਂ ਦੀ ਦੇ।
ਮਾਈ ਨਾਥਨੀ ਦੇਵੀ ਮੰਦਿਰ ਦੇ ਵਿੱਚ ਮੌਜੂਦ ਆ ਰੌਂਤਾ ਮਹੱਲੇ ਦੇ ਵਿੱਚ, ਜਿੱਥੇ ਅੱਜ ਜਾਗਰਣ ਹੋ ਰਿਹਾ, ਮਾਂ ਦਾ ਜਾਗਰਣ ਹੋ ਰਿਹਾ ਵਾ। ਬਹੁਤ ਪਿਆਰੇ ਸਿੰਗਰ ਇੱਥੇ ਆਏ ਨੇ ਜਿਨ੍ਹਾਂ ਦਾ ਨਾਂ ਆ ਬਾਬਾ ਜੀ ਨਾਲ ਨੇ ਮੇਰੇ। ਮੈਂ ਥੋੜੀ ਥੋੜੀ ਗੱਲਬਾਤ ਕਰਾਂਗਾ ਕਿਉਂਕਿ ਆਪਾਂ ਟਾਈਮ ਨਹੀਂ ਜ਼ਿਆਦਾ। ਹਾਂਜੀ, ਜੈ ਗੁੱਗਾ ਜੈ ਪੀਰ, ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਜੀ, ਅੱਜ ਮਾਂ ਦਾ ਜਾਗਰਣ ਹੋ ਰਿਹਾ, ਮਾਈ ਨਾਥਨੀ ਦੇਵੀ ਮਾਤਾ।
ਅੱਜ ਸਾਰੇ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਜੀ। ਮਾਂ ਨਾਥਨੀ ਦੇਵੀ ਮੰਦਰ ਗੱਦੀ ਨਸ਼ੀਨ ਕਸ਼ਲਿਆ ਭੈਣ ਜੀ ਜੀ ਉਹਨਾਂ ਦੀ ਅਪਾਰ ਕਿਰਪਾ ਦੇ ਨਾਲ ਸਾਰੀ ਸੰਗਤ ਆਸ਼ੀਰਵਾਦ ਲੈਣ ਆਈ ਆ। ਮੈਂ ਵੀ ਇੱਕ ਛੋਟੀ ਜਿਹੀ ਆਸ ਲੈ ਕੇ ਆਇਆ, ਮਹਾਮਾਈ ਮੇਰੀ ਆਸ ਵੀ ਪੂਰੀ ਕਰੇ ਤੇ ਮੇਰੀ ਸੰਗਤ ਦੀ ਵੀ ਆਸ ਪੂਰੀ ਕਰੇ। ਜੈ ਮਾਤਾ ਦੀ।
ਹਾਂਜੀ,
ਅੱਜ ਨਾਥਨੀ ਮਾਤਾ ਮੰਦਿਰ ਮਹਾਮਾਈ ਦਾ ਜਾਗਰਣ ਹੋ ਰਿਹਾ ਹੈ। ਸਾਰੇ ਹੀ ਅਸੀਂ ਇਸ ਦਿਨ ਦੇ ਮੂਰਤੀਆਂ ਸਥਾਪਨਾ ਹੋਈ ਸੀ ਅੱਜ ਉਸ ਦੇ ਉੱਪਰ ਹੀ ਖੁਸ਼ੀ ਵਿੱਚ ਹੀ ਮਹਾਮਾਈ ਜਾਗਰਣ ਹੋ ਰਿਹਾ ਹੈ।
ਜੀ,
ਸਾਡੇ ਸੰਤ ਜੀ ਵੀ ਆਏ ਨੇ, ਕਾਕਾ ਸਾਈਂ ਜੀ ਵੀ ਆਏ ਨੇ, ਗੱਦੀ ਨਸ਼ੀਨ ਬਜਵਾੜਾ ਕਲਾਂ। ਸਾਡੀ ਹੋਰ ਵੀ ਸੰਗਤ ਬਜਵਾੜੇ ਤੋਂ ਆਈ ਆ, ਮੁਹੱਲੇ ਵਾਲੇ ਸਾਰੇ ਵੀ ਆਏ ਆ। ਸਭ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਜੈ ਮਾਤਾ ਦੀ ਜੀ।
ਸਾਰੇ ਸੰਗਤ ਨੂੰ ਜੈ ਮਾਤਾ ਦੀ। ਨਾਥਨੀ ਮਾਤਾ ਮੰਦਰ, ਇਸ ਮੰਦਰ ਤੇ ਸਾਰੇ ਸੰਗਤ ਕੁਛ ਨਾ ਕੁਛ ਲੈਣ ਆਏ ਆ। ਆਪ ਗਮਾਏ ਫੇਰ ਸੁਖ ਪਾਏ, ਫੇਰ ਕਾਦੀ ਚਤੁਰਾਈ। ਆਪਣੇ ਆਪ ਨੂੰ ਨੀਵਾਂ ਦਿਖਾ ਕੇ ਕੁਛ ਮਿਲਦਾ। ਤਾਂ ਮਾਤਾ ਦੇ ਚਰਨਾਂ ਵਿੱਚ ਜਿੰਨੇ ਵੀ ਭਗਤ ਜਨ ਆਏ ਆ, ਸਭ ਨੂੰ ਪਹਿਲਾਂ ਤਾਂ ਲੱਖ ਲੱਖ ਵਧਾਈ ਇਸ ਸਮਾਗਮ ਦੇ, ਔਰ ਮਾਤਾ ਜੀ ਦਾ ਧੰਨਵਾਦ ਤਾਂ ਜਿੰਨਾ ਵੀ ਕਰ ਲਈਏ ਉਨਾ ਹੀ ਥੋੜ੍ਹਾ। ਤੇ ਸਭ ਸੰਗਤ ਨੂੰ ਸੁੱਖ ਸ਼ਾਂਤੀ ਮਾਤਾ ਰਾਣੀ ਕਿਰਪਾ ਕਰੇ, ਇਸੇ ਤਰ੍ਹਾਂ ਸੁੱਖ ਸ਼ਾਂਤੀ, ਜੋ ਵੀ ਮਨੋਕਾਮਨਾ ਲੈ ਕੇ ਆਵੇ ਇੱਥੋਂ ਪੂਰੀਆਂ ਕਰਕੇ ਜਾਵੇ। ਬੋਲੋ ਜੈ ਮਾਤਾ ਦੀ।
ਅ, ਜੈ ਮਾਤਾ ਦੀ ਜੀ। ਥੋੜੀ ਜਿਹੀ ਮੈਂ ਗੱਲਬਾਤ ਇੱਕ ਭਾਜੀ ਮੇਰੇ ਰਹਿ ਗਏ ਆ, ਜ਼ਰੂਰ ਇਹਨਾਂ ਨਾਲ ਕਰਾਂਗਾ ਕਿਉਂਕਿ ਬਹੁਤ ਪਿਆਰ ਹੁੰਦੇ ਵੀ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ। ਅੱਜ ਮਾਈ ਨਾਥਨੀ ਮੰਦਿਰ ਮਾਤਾ ਕੌਸ਼ਲਿਆ ਦੇਵਾ ਜੀ ਦੀ ਨਿਗਰਾਨੀ ਹੇਠ ਇਹ ਸਾਰਾ ਪ੍ਰੋਗਰਾਮ ਹੋ ਰਿਹਾ, ਮਾਂ ਦਾ ਜਾਗਰਣ। ਗੁੱਗਾ ਜਾਹਰ ਵੀਰ ਜੀ, ਭਗਤ ਚੰਦਰ ਕਿਸ਼ੋਰ ਜੀ, ਭਗਤ ਹਰੀਸ਼ ਭੱਲਾ ਜੀ ਦੇ ਆਸ਼ੀਰਵਾਦ ਸਦਕਾ, ਭਗਤ ਅਨਿਲ ਕੁਮਾਰ ਜੈਰਸ ਜੀ, ਗੱਦੀ ਨਸ਼ੀਨ ਮੰਦਿਰ ਗੁੱਗਾ ਜਾਹਰ ਵੀਰ ਬਜਵਾੜਾ ਕਲਾ, ਉਹਨਾਂ ਦੇ ਸਾਰੇ ਆਸ਼ੀਰਵਾਦ ਸਦਕਾ ਇਹ ਸਾਰਾ ਪ੍ਰੋਗਰਾਮ ਹੋ ਰਿਹਾ। ਮਹਾਮਾਈ ਦਾ ਜਾਗਰਣ ਰਲ ਕੇ ਸਾਰੀ ਸੰਗਤ ਕਰੇਗੀ, ਸਾਰੇ ਆਸ਼ੀਰਵਾਦ ਪ੍ਰਾਪਤ ਕਰੇਗੀ। ਜੈ ਮਾਤਾ ਦੀ।
ਤੋ ਮਾਤਾ ਜੀ ਨਾਲ ਵੀ ਮੈਂ ਥੋੜੀ ਜਿਹੀ ਗੱਲਬਾਤ ਕਰਾਂਗਾ। ਜੈ ਮਾਤਾ ਦੀ ਜੀ। ਜੈ ਮਾਤਾ ਦੀ ਕਹਿ ਦਿਓ ਬਸ। ਜੈ ਮਾਤਾ ਦੀ।
ਜੈ ਮਾਤਾ।
ਜੈ ਮਾਤਾ ਦੀ। ਇਹ ਸਾਡੇ ਭਾਜੀ ਸਿੰਗਰ, ਮੈਂ ਇਹ ਥੋੜਾ ਜਿਹਾ ਟਾਈਮ ਤੁਹਾਡੇ ਜ਼ਿਆਦਾ ਨਹੀਂ ਲਵਾਂਗਾ ਕਿਉਂਕਿ ਮੈਨੂੰ ਵੀ ਪਤਾ ਸੰਗਤ ਬਹੁਤ ਇੰਤਜ਼ਾਰ ਕਰ ਰਹੀ ਆ। ਇੰਤਜ਼ਾਰ ਦੀਆਂ ਘੜੀਆਂ ਦੇ ਵਿੱਚ ਸਾਨੂੰ ਥੋੜਾ ਜਿਹਾ ਅਹ, ਸਭ ਤੋਂ ਪਹਿਲੇ ਆਪਣਾ ਨਾਮ ਦੱਸਿਓ ਜੀ।
ਜੈ ਮਾਤਾ ਦੀ ਜੀ। ਮੇਰਾ ਨਾਮ ਹੈ ਜੀ ਰਾਣਾ ਲਹਿਰੀ ਮਿਊਜ਼ੀਕਲ ਗਰੁੱਪ ਹੈ ਸਾਡਾ ਜੀ।
ਜੀ। ਜੀ।
ਸੋ ਅੱਜ ਬੜੇ ਸਮੇਂ ਬਾਅਦ, ਕਾਫੀ ਦੇਰ ਬਾਅਦ ਇਸ ਮੰਦਿਰ ਦੇ ਵਿੱਚ, ਮਾਤਾ ਨਾਥਨੀ ਜੀ ਮੰਦਿਰ ਦੇ ਵਿੱਚ ਹਾਜ਼ਰੀ ਭਰਨ ਦਾ ਮੌਕਾ ਮਿਲਿਆ ਜੀ। ਸੋ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਇੱਕ ਛੋਟਾ ਜਿਹਾ ਸਾਡੇ ਦਰਸ਼ਕਾਂ ਨੂੰ ਇਦਾਂ ਹੀ ਕੁਝ ਸੁਣਾ ਦਿਓ, ਵੈਸੇ ਸਾਜ਼ਾਂ ਤੋਂ ਬਗੈਰ ਸੁਣਨਾ ਆਪਾਂ।
ਅੱਛਾ ਜੀ।
ਸਾਜ਼ਾਂ ਤੋਂ ਬਗੈਰ, ਹਾਂ।
ਠੀਕ ਹੈ ਜੀ। ਦੇਵਾ ਤੇਰੇ ਲਾਲ ਪਵਨ ਦੀ ਜੈ ਜੈ ਪਿੰਡੀ ਰਾਣੀ, ਭੁੱਲੇ ਅੱਖਰ ਦੇ ਭਵਾਨੀ, ਮਾਂ ਤੂੰ ਸੱਚ ਦੀ ਰਾਣੀ। ਗਾਉਣ ਵਾਲੇ ਨੂੰ ਗਾਉਣ ਬਖਸ਼ਦੀ ਮਾਂ, ਪੜਨ ਵਾਲੇ ਨੂੰ ਬਾਣੀ, ਨੰਗਿਆਂ ਦੇਵੇ ਕੱਪੜੇ, ਭੁੱਖਿਆਂ ਭੋਜਨ ਪਾਣੀ। ਸੁਣ ਫਰਿਆਦਾਂ ਮੇਰੀਆਂ, ਤੂੰ ਹੀ ਬਖਸ਼ਣ ਹਾਰੀ, ਵਰ ਦੇ ਵਰਾਂ ਦੀਏ ਦਾਤੀਏ, ਤੇ ਮਾਂ ਰੱਖ ਲੈ ਲਾਜ ਹਮਾਰੀ, ਤੇ ਮਾਂ ਰੱਖ ਲੈ ਲਾਜ ਹਮਾਰੀ।
ਕਿਆ ਹੀ ਬਾਤ ਹੈ ਜੀ, ਜੈਕਾਰਾ ਚਿੰਤਾਪੁਰਨੀ ਦਾ। ਬਹੁਤ ਬਹੁਤ ਧੰਨਵਾਦ। ਬਹੁਤ ਅੱਛਾ ਵੀਰ ਅਹ ਮਾਂ ਦਾ ਭਜਨ ਕਰਨਗੇ, ਤੁਸੀਂ ਸਾਰਿਆਂ ਨੇ ਆਨੰਦ ਮਾਣਨਾ ਇਸੇ ਤਰ੍ਹਾਂ ਹੀ। ਅਹ ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।